ਤੇ ਮੈਂ ਸਰਦਾਰ ਬਲਕਾਰ ਸਿੰਘ ਜੀ, ਲੋਕਲ ਸਿਵਲ ਗਵਰਨਮੈਂਟ ਦੇ ਵਜ਼ੀਰ, ਜਿਹੜੇ ਸਾਡਾ ਹਾਲ ਪੁੱਛਣ ਆਏ ਆ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਜੇ ਜ਼ਿੰਮੇਵਾਰ ਇਹਨਾਂ ਨੂੰ ਠਹਿਰਾਇਆ ਜਾਵੇ, ਮੈਂ ਉਹਨਾਂ ਬੰਦਿਆਂ ਚੋਂ ਹੈ ਨਹੀਂ, ਲੇਕਿਨ ਨਾਲ ਦੀ ਨਾਲ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ, ਮੈਂ ਮੰਤਰੀ ਜੀ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਡੀ ਕਮਿਸ਼ਨਰ ਬਿਲਕੁਲ ਕੰਮ ਨਹੀਂ ਕਰਦੀ, ਐਰੋਗੈਂਟ ਆ। ਚੌਦਾਂ ਕਰੋੜ ਸੱਠ ਲੱਖ ਰੁਪਇਆ ਸਾਡੇ ਖਾਤੇ 'ਚ ਹੈ। ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ, ਮੈਂ ਡੀਸੀ ਸਾਹਿਬ, ਅਸੀਂ ਹਾਊਸ ਦੀਆਂ ਮੀਟਿੰਗਸ ਨਹੀਂ ਸਾਡੀਆਂ ਹੁੰਦੀਆਂ, ਔਰ ਜੇ ਮੀਟਿੰਗਸ ਹੁੰਦੀਆਂ, ਮੀਟਿੰਗਸ ਦੇ ਵਿੱਚ ਜੇ ਕੋਈ ਡਿਸਕਸ਼ਨ ਹੁੰਦੀ ਆ, ਮੇਰੇ ਬੜੇ ਏਜੰਡੇ ਸੀ, ਮੈਂ ਸਾਰੇ ਕੋਈ ਨਹੀਂ ਪਾਉਣਾ, ਸਿਰਫ ਦੋ ਕੰਮ ਕਰਨੇ ਆ। ਬਰਸਾਤ ਆਉਣ ਵਾਲੀ ਆ, ਕੋਡ ਲੱਗਣ ਵਾਲਾ, ਇਹੀ ਟਾਈਮ ਆ ਕਿ ਅਸੀਂ ਸੀਵਰੇਜ ਸਾਫ਼ ਕਰ ਸਕਦੇ ਹਾਂ। ਔਰ ਤੁਹਾਨੂੰ ਸਭ ਨੂੰ ਪਤਾ ਹੋਏਗਾ ਕਿ ਦੋ ਕਿਸਮ ਦੇ ਸੀਵਰੇਜ ਹੁੰਦੇ, ਇੱਕ ਵੱਡੇ, ਉਹ ਸੁਪਰ ਸਕਸ਼ਨ ਦੇ ਨਾਲ ਸਾਫ਼ ਹੁੰਦੇ ਆ, ਜਿਹੜੀ ਛੋਟੀ ਸਫਾਈ ਹੁੰਦੀ ਆ ਉਹ ਛੋਟੀਆਂ ਜੈਟਿੰਗ ਮਸ਼ੀਨਸ ਨਾਲ ਹੁੰਦੀ ਆ। ਤੇ ਸਾਡੇ ਕਪੂਰਥਲੇ 'ਚ ਸਾਡੇ ਵੇਲੇ ਵੀ ਨਹੀਂ ਹੋਈ, ਮੈਂ ਵੀ ਝੂਠ ਨਹੀਂ ਬੋਲਣਾ, ਮੈਂ ਕੋਈ ਇਹਨਾਂ ਦੀ ਬੇਇੱਜ਼ਤੀ ਕਰਨ ਲਈ ਜਾਂ ਉਹ ਲਈ ਨਹੀਂ ਇੱਥੇ ਆਇਆ, ਤੇ ਮੈਂ ਉਹਨਾਂ ਬੰਦਿਆਂ ਚੋਂ ਨਹੀਂ ਕਿ ਮੈਂ ਸਰ ਰੋਟੀਆਂ ਸੇਕਾਂ, ਮੈਂ ਗੱਲ ਕਰੂੰਗਾ ਸੱਚੀ। ਤੇ ਮੈਂ ਇੱਕ ਬੰਦਾ ਫੜਿਆ, ਤੁਸੀਂ ਦੇਖਿਆ ਹੋਣਾ ਕਿ ਕਿਵੇਂ ਸੀਵਰੇਜ ਸਾਫ਼ ਹੋ ਰਿਹਾ ਸੀ, ਜਿਹੜੇ ਲਿੰਕ ਮੁਹੱਲਿਆਂ ਚੋਂ ਮੇਨ ਗਟਰ ਚ ਆਉਂਦਾ, ਉਹਦੀ ਸਫਾਈ ਕਰ ਰਿਹਾ ਸੀ। ਨੌਂ ਲੱਖ ਰੁਪਈਆ ਮਹੀਨਾ ਮੈਂ ਦਿੱਤਾ। ਮੈਂ ਡੀਸੀ ਸਾਹਿਬ, ਮੇਰੀ ਸੌਰੀ ਕਮਿਸ਼ਨਰ ਸਾਹਿਬ, ਮੇਰੀ ਤਸੱਲੀ ਹੋ ਗਈ, ਪੰਜਾਹ ਲੱਖ ਰੁਪਈਏ ਥੱਲੇ ਅਸੀਂ ਪਾਸ ਇੱਥੇ ਕਰ ਸਕਦੇ ਹਾਂ। ਸੁਪਰ ਸਕਸ਼ਨ ਦਾ ਬਈ ਪੰਜਾਹ ਲੱਖ ਤੋਂ ਥੱਲੇ ਕਰ ਦਿਓ ਤੇ ਇਹ ਕਰ ਦਿਓ, I am satisfied. ਚੌਦਾਂ ਕਰੋੜ ਜਿਹੜਾ ਪਿਆ ਤੁਸੀਂ ਰੱਖੋ ਆਪਣੇ ਕੋਲ, ਪਤਾ ਨਹੀਂ ਕਾਹਦੇ ਲਈ ਰੱਖਿਆ ਹੈ। ਔਰ ਇਹਨਾਂ ਦੀ ਸ਼ਿਕਾਇਤ ਮੈਂ ਜਨਾਬ ਕੋਲ ਵੀ ਗਿਆ ਸੀ, ਆਇਆ ਸੀ, ਤੇ ਇਹਨਾਂ ਨੇ ਤੁਹਾਨੂੰ ਇਹ ਕਿਹਾ ਕਿ ਸਫਾਈ ਦੀ ਕੋਈ ਲੋੜ ਨਹੀਂ, it is not necessary. ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਸਫਾਈ ਨਹੀਂ ਹੋਈ, ਕੋਈ ਕਮੀ ਆ, ਪੰਤਾਲੀ ਕੌਂਸਲਰ ਇੱਕ ਬੰਨੇ ਹੋਣ ਪੰਜਾਹ ਚੋਂ, ਕਮਿਸ਼ਨਰ ਸੁਣੇ ਨਾ, ਤੇ ਇਹਦੀ ਕਲੈਰਿਟੀ ਤਾਂ ਮੰਤਰੀ ਜੀ ਦੇ ਸਕਦੇ, ਮੈਂ ਨਹੀਂ ਦੇ ਸਕਦੀ। ਜੇ ਤਾਂ ਉੱਪਰੋਂ ਹਦਾਇਤ ਆ ਕਿ ਕੰਮ ਕੋਈ ਨਹੀਂ ਕਰਨਾ, ਫਿਰ ਤਾਂ she is right. ਅਗਰ ਉੱਪਰੋਂ ਹਦਾਇਤ ਨਹੀਂ, ਇਨਕੁਆਇਰੀ ਹੋ ਕੇ ਕਿ ਕਿੰਨੀਆਂ ਮੀਟਿੰਗਸ ਸਾਲ 'ਚ ਹੋਣੀਆਂ ਚਾਹੀਦੀਆਂ, ਉਹ ਜੇ ਮੀਟਿੰਗਸ ਨਹੀਂ ਹੋਈਆਂ, ਕਿਉਂ ਨਹੀਂ ਹੋਈਆਂ? ਮੈਂ ਰਿਕੁਐਸਟ ਕਰਦਾ ਰਿਹਾ, ਫਿਰ ਵੀ ਨਹੀਂ ਹੋਈਆਂ। ਇਹ ਕਹਿੰਦੀ ਕੰਮ ਹੀ ਕੋਈ ਨਹੀਂ। ਇਹਨਾਂ ਨੂੰ ਚਾਰਜ ਦੋ ਦੋ ਤਿੰਨ ਤਿੰਨ ਜਗ੍ਹਾ ਦਾ ਦਿੱਤਾ ਔਰ ਮੈਂ ਸਮਝਦਾ ਇੱਕ ਇੱਕ ਜਗ੍ਹਾ ਵੀ ਸ਼ਾਇਦ ਇਹ ਢੰਗ ਨਾਲ ਕੰਮ ਨਾ ਕਰ ਸਕੇ, ਤੇ ਮੈਂ ਕਹਿ ਰਿਹਾ।
ਰਾਣਾ ਸਾਹਿਬ, ਕਮਿਸ਼ਨਰ ਸਾਹਿਬ
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਵੀਰ, ਸੁਣਨ ਦੇ ਬਾਅਦ ਜੋ ਕਹੇਗਾ ਜਵਾਬ ਦਊਂਗਾ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣ ਲੈਣ ਦਿਓ, ਮੈਂ ਸੁਣ ਪਲੀਜ਼ ਜੀ, ਪਲੀਜ਼, ਪਲੀਜ਼ ਸਰ।
ਦੇਖੋ, ਬੱਚੇ ਮਰ ਜਾਣੇ। ਇਹ ਰਿਸਪੌਂਸਿਬਿਲਟੀ ਤਾਂ ਫਿਕਸ ਹੋਣੀ ਚਾਹੀਦੀ ਆ, ਇਨਕੁਆਇਰੀ ਹੋਣੀ ਚਾਹੀਦੀ। ਮੰਤਰੀ ਜੀ, ਜੇ ਅਫਸਰ ਦੇਖੋ, ਇਹਨਾਂ ਦੀਆਂ ਸਹੀ ਮਾਇਨੇ 'ਚ ਏਸੀਆਰਾਂ, ਇਹ ਕਾਰਪੋਰੇਸ਼ਨ ਤੇ ਕਮੇਟੀਆਂ ਜਿੱਥੇ ਈਓ ਨੇ, ਪੰਚਾਇਤੀ ਰਾਜ ਆ, ਸਾਡੇ ਵੇਲੇ ਵੀ ਨਹੀਂ ਹੋਈ, ਲੇਕਿਨ ਮੈਂ ਅੱਜ ਲੋੜ ਸਮਝਦਾ ਕਿ ਉਹਨਾਂ ਦੀ ਏਸੀਆਰ ਮੇਅਰ ਤੇ ਪ੍ਰਧਾਨ ਨੇ। ਚਲੋ ਇਹ ਗੱਲ ਵੱਖਰੀ ਆ, ਲੇਕਿਨ ਜੋ ਬੱਚਿਆਂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ, ਕੋਲਰਾ, ਇਹ ਕਮਿਸ਼ਨਰ ਸਾਹਿਬ ਮੈਨੂੰ ਇੰਨਾ ਦੱਸ ਦੇਣ ਕਿ ਅੱਜ ਇੰਨੇ ਦਿਨ ਵਾਰਦਾਤ ਹੋਈ ਨੂੰ ਹੋ ਗਏ, ਟਿਊਬਵੈੱਲ ਬੰਦ ਕਰਾਤਾ, ਮੰਨ ਲਿਆ ਯਾਰ ਐਮਰਜੈਂਸੀ ਸੀ, ਕਰਾਤਾ। ਉਹਦੇ ਬਾਅਦ ਪੀਰੀਓਡਿਕਲੀ ਸੌ ਮੀਟਰ ਤੇ, ਪੰਜਾਹ ਪੰਜਾਹ ਮੀਟਰ ਤੇ ਕੀ ਸੈਂਪਲ ਟੈਸਟ ਹੋਏ, ਨਹੀਂ ਹੋਏ ਤਾਂ ਕਿਉਂ ਨਹੀਂ ਹੋਏ? Why are we wasting time? ਵੀ ਜਿੱਥੇ ਤਾਈਂ ਉਹ ਸਹੀ ਆ, ਉੱਥੇ ਤਾਈਂ ਆਪਾਂ ਪਾਣੀ ਦੀ ਸਪਲਾਈ ਚਾਲੂ ਰੱਖੀਏ, ਅੱਗੇ ਲੱਭੀਏ ਕਿ ਨੁਕਸ ਕਿੱਥੇ ਆ, ਇਹ ਦੱਸ ਦੇ, ਪ੍ਰੈਸ ਨੂੰ ਦੱਸ ਦੇ। ਮੇਰਾ ਮਤਲਬ ਹੈ sheer arrogance and negligency of the officer, ਜਿਹਦੇ ਕਰਕੇ ਅੱਜ ਬੰਦੇ ਮਰੇ ਆ। ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ।
ਮੰਤਰੀ ਸਾਹਿਬ, ਇਹਨਾਂ ਨੇ ਐਮਐਲਏ ਸਾਹਿਬ ਕਹਿੰਦੇ ਨੇ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਇੱਛਾ ਸ਼ਕਤੀ।